ਆ। ਇੱਕ ਸੰਤ ਹੋਏ ਆ ਭਾਜੀ ਚਮਕੌਰ ਸਾਹਿਬ ਦੇ, ਹੁਣ ਉਹ ਵੈਸੇ ਚੜ੍ਹਾਈ ਕਰ ਗਏ, ਤੇ ਰਾਤ ਨੂੰ ਉਹਨਾਂ ਨੇ ਦੀਵਾਨ ਰੱਖ ਲਿਆ। ਉਹ ਕੀਰਤਨ ਕਰਨ ਲੱਗ ਗਏ। ਰਾਤ ਦੇ 10 ਵੱਜ ਗਏ, 12 ਵੱਜ ਗਏ, 2 ਵੱਜ ਗਏ। ਸੰਗਤਾਂ ਹੌਲੀ ਹੌਲੀ ਉੱਠ ਕੇ ਆਪਣੇ ਆਪਣੇ ਘਰਾਂ ਨੂੰ ਚਲੀਆਂ ਗਈਆਂ। 4 ਵੱਜ ਗਏ। ਜਦੋਂ 6 ਵਜੇ, ਰਾਗੀ ਢਾਡੀ ਜਿਹੜੇ ਸਾਈਡ ਤੇ ਚਿਮਟੇ ਢੋਲਕੀਆਂ ਵਜਾ ਰਹੇ ਸੀ, ਉਹ ਵੀ ਉੱਠ ਕੇ ਚਲੇ ਗਏ। ਸੰਤਾਂ ਦੇ ਨੇਤਰ ਬੰਦ, ਅੱਖਾਂ ਬੰਦ। ਜਦੋਂ ਸਵੇਰੇ 7 ਵਜੇ ਅੱਖਾਂ ਖੁੱਲ੍ਹੀਆਂ, ਸਾਰੀ ਸੰਗਤ ਚਲੀ ਗਈ ਆ। ਇੱਕ ਬੀਬੀ ਇੱਕ ਦਰਖਤ ਦੇ ਨਾਲ ਏਦਾਂ ਪਿੱਠ ਲਗਾ ਕਰਕੇ ਨਾ, ਢਾਸਣਾ ਲਗਾ ਕੇ ਬੈਠੀ ਆ। ਤੇ ਸੰਤਾਂ ਨੇ ਜਦੋਂ 7 ਵਜੇ ਨੇਤਰ ਖੋਲ੍ਹੇ, ਜਦੋਂ ਨੇਤਰ ਖੋਲ੍ਹੇ, ਸਾਰੀ ਰਾਤ ਕੀਰਤਨ ਕਰਦੇ ਰਹੇ ਤੇ ਉਸ ਮਾਤਾ ਨੂੰ ਕਹਿਣ ਲੱਗੇ, ਮਾਤਾ, ਤੂੰ ਬੜੇ ਭਾਗਾਂ ਵਾਲੀ ਆ, ਤੂੰ ਸਾਰੀ ਰਾਤ ਕੀਰਤਨ ਸੁਣਿਆ। ਉਹ ਮਾਤਾ ਕੰਨ ਦੇ ਉੱਤੇ ਹੱਥ ਰੱਖ ਕੇ ਕਹਿੰਦੀ, ਸੰਤ ਜੀ, ਕੀ ਕਹਿ ਰਹੇ ਆ? ਕਹਿੰਦੇ, ਮਾਤਾ, ਤੂੰ ਵੱਡੇ ਭਾਗਾਂ ਵਾਲੀ ਆ, ਤੂੰ ਸਾਰੀ ਰਾਤ ਕੀਰਤਨ ਸੁਣਿਆ। ਕਹਿੰਦੇ, ਬਾਬਾ ਜੀ, ਮੈਨੂੰ ਨਹੀਂ ਪਤਾ ਲੱਗਦਾ ਤੁਸੀਂ ਕੀ ਕਹਿ ਰਹੇ ਆ, ਮੈਨੂੰ ਤਾਂ ਇੰਨਾ ਪਤਾ ਬਈ ਸਾਰੇ ਉੱਠ ਉੱਠ ਕੇ ਚਲੇ ਗਏ ਆ। ਆਹ ਜਿਹੜੀ ਚਾਦਰ ਦੇ ਉੱਤੇ ਤੁਸੀਂ ਬੈਠੇ ਆ ਨਾ, ਇਹ ਚਾਦਰ ਮੇਰੇ ਘਰੋਂ ਆਈ ਹੋਈ ਆ। ਮੈਨੂੰ ਨਹੀਂ, ਕਹਿੰਦੇ, ਆਪਾਂ ਨੂੰ ਨਹੀਂ ਕੁਝ ਪੱਲੇ ਲੱਗਿਆ। ਸੋ ਮੇਰੇ ਕਹਿਣ ਤੋਂ ਭਾਵ ਵੀ ਗੁਰਬਾਣੀ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ।